ਜੋ ਤੇਠੇ ਸੱਚੇ ਪਾਤਸ਼ਾਹ ਹਮ ਆਨ ਜਨਮ ਜਨਮ ਦੀ ਕਟਿਅ ਹੈ ਸੱਜਾ ਸੱਚਾ ਪਾਤਸ਼ਾਹ ਸਿਰ ਸ਼ਾਨ ਦਾ ਛਾ ਜਿਸ ਪਾਸ ਬਖਿਆ ਸੋਹੀ ਆਇ ਸਭਨਾ ਦਾ ਮੇਸੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਤਨਾ ਸ੍ਰੀ ਬਾਣੀ ਭਗਤ ਕਬੀਰ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੰਤ ਸਦਾਨ ਮਹੇਸ਼ ਸਵਾਨਾ ਸੇਖ ਨਾਮ ਤੇ ਪਰਮਣਾ ਜਾਣਾ ਸਰੰਕ ਸਨਾਤਮ ਮਹੇਸ਼ ਸਮਾਨ ਸੇਖ ਨਾਨਕ ਤੇਰ ਮਰਮੁਣਾ ਜਾਨਾ ਸੰਤ ਜਾਤ ਵੀਰ ਅਰਿ ਸਿਮਰਨੁ ਪ੍ਰਾਨਾ ਕਉਲਾ ਪਟ ਕਉਲਾ ਨਹੀਂ ਜਾਨਾ ਕਹ ਕਬੀਰ ਸੋ ਭਰੈ ਨਾਹੀ ਪਾਕ ਨਗ ਰਾਵਣ ਰਹੈ ਸਰਨ ਨਹੀਂ ਕਹ ਕਬੀਰ ભગવાને આમાં રહે શરણાઈ વાહગુરજી કા ખૌસા વાહગુરજી કી પટી